ਤੂੰ ਕਰ ਲੈ ਡਿਸਟ੍ਰਿਕਟ ਕਰਨੇ, ਫਿਰ ਕੋਈ ਡਿਸਟ੍ਰਿਕਟ ਤੇ ਨਹੀਂ ਕਰ ਰਿਹਾ ਇਹ ਉਸ ਨਾਮ ਵੀ ਲਾਤਾ ਨਾ
ਪੂਰਾ ਡਿਸਟ੍ਰਿਕਟ। क्या वही ਪੇ ਸਕੇਲ, ਪੇ ਸਕੇਲ। ਹਾਂ।
ਅਸੀਂ ਪੂਰੀ ਤਿਆਰੀ ਨਾਲ ਇੱਥੇ ਮੁਸਤੈਦ ਹੋ ਕੇ ਅਸੀਂ ਜਿਹੜੀ ਹੈਗੇ ਮੌਕ ਡਰਿੱਲ ਕਰਨ ਜਾ ਰਹੇ ਹਾਂ।
ਸਰ, ਇਹ ਹੂਟਰ ਹੈ ਜਿਹੜਾ, ਇੱਕੋ ਹੀ ਹੂਟਰ ਹੈ ਜਾਂ ਸ਼ਹਿਰ?
ਇੱਕ ਜਦੋਂ ਹਾਲਾਤ ਨਾਰਮਲ ਹੋ ਜਾਣ ਤਾਂ ਉਹਨੂੰ ਗ੍ਰੀਨ ਸਾਇਰਨ ਜਾਂ ਗ੍ਰੀਨ ਹੂਟਰ ਕਿਹਾ ਜਾਂਦਾ ਜੀ।
ਸਰ, ਕੋਈ ਸਪੀਕਰ ਵਗੈਰਾ ਵੀ ਲਗਾਏ?
ਉਸ ਤੋਂ ਬਾਅਦ ਸਾਨੂੰ ਕਦੇ ਲੋੜ ਨਹੀਂ ਪਈ, ਨਾ ਰੱਬ ਕਰੇ ਲੋੜ ਵੀ ਨਾ ਪਏ। ਸੋ ਅਸੀਂ ਚਾਰ ਹੂਟਰ ਹੋਰ ਮੰਗਾਏ ਆ, ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਤੋਂ ਹੂਟਰ ਦਾ ਮੈਸੇਜ ਭੇਜਿਆ ਜਾ ਸਕੇ।
ਸਰ, ਕੀ ਲੱਗਦਾ ਕਿ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਪਿਛਲੇ ਦਿਨੀ ਭਾਰਤੀ ਆਰਮੀ ਦੇ ਵੱਲੋਂ, ਕੀ ਇਹ ਜਵਾਬੀ ਕਾਰਵਾਈ ਦੇ?
ਵੀ ਆਪਣੇ ਘਰਾਂ ਦੀਆਂ ਲਾਈਟਾਂ ਸਾਰੀਆਂ ਤਰ੍ਹਾਂ ਦੇ ਬੰਦ ਕੀਤੀਆਂ ਜਾਣ, ਜਨਰੇਟਰ ਇਨਵਰਟਰ ਬੰਦ ਕੀਤੇ ਜਾਣ, ਦੁਪਹੀਆ ਵਾਹਨ, ਚਾਰ ਪਹੀਆ ਵਾਹਨ। ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਪਿੰਡਾਂ ਦੇ, ਸ਼ਹਿਰਾਂ ਦੇ, ਤੁਸੀਂ ਵੀ ਸੁਣ ਰਹੇ ਹੋ, ਦੇਖ ਰਹੇ ਹੋ।